ਨਾਮ ਜਪਣਾ ਹੈ। ਮਹਾਰਾਜ ਕਹਿੰਦੇ, ਜਿਸ ਸਿਮਰਤ ਸਭ ਕਿਲਬਿਖ ਨਾਸੇ ਪਿਤਰੀ ਹੋਏ ਉਧਾਰੋ। ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪ, ਸਤਿਗੁਰੂ ਕਹਿੰਦੇ, ਜਿਸ ਦਾ ਸਿਮਰਨ ਕਰਨ ਦੇ ਨਾਲ ਸਾਰੇ ਤੇਰੇ ਮਨ ਦੀ ਕਾਲਖ ਲਹਿ ਜਾਵੇ ਤੇ ਤੇਰੇ ਪਿੱਤਰਾਂ ਦਾ ਵੀ ਆਧਾਰ ਹੋ ਜੇ। ਪਿੱਤਰ ਮੈਨੇ ਵੱਡੇ ਵਡੇਰੇ। ਆਪਾਂ ਜੇ ਅੱਖਰੀ ਅਰਥ ਸਮਝਾਂਗੇ ਬਈ ਆਪਣੀ ਤਾਂ ਮਨ ਦੀ ਕਾਲਖ ਲਹੇਗੀ, ਤੇ ਜੋ ਆਪਣੇ ਘਰ ਪਰਿਵਾਰ ਦੇ ਵਿੱਚ ਬਜ਼ੁਰਗ ਬੈਠੇ ਨੇ, ਜੇ ਉਹਨਾਂ ਕੋਲੇ ਵੀ ਇਹ ਗੱਲ ਪਹੁੰਚ ਜੇ ਗੁਰੂ ਦੇ ਗਿਆਨ ਦੀ, ਤਾਂ ਉਹਨਾਂ ਦਾ ਵੀ ਮਨ ਪਵਿੱਤਰ ਹੋ ਸਕਦਾ। ਜਿਸ ਸਿਮਰਤ ਸਭ ਕਿਲਬਿਖ ਨਾਸੇ ਪਿਤਰੀ ਹੋਏ ਆਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ ਵਾਰੋ। ਅੰਤ ਨ ਪਾਰਾ, ਅੰਤ ਨ ਪਾਰੋ। ਮਹਾਰਾਜ ਕਹਿੰਦੇ, ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ। ਵੀ ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਪਾਰਲਾ ਬੰਨਾ ਨਹੀਂ ਲੱਭ ਸਕਦਾ, ਤੂੰ ਸਦਾ ਉਸ ਦਾ ਨਾਮ ਜਪਦਾ ਰਹਿ ਭਾਈ। ਤੇ ਨਹੀਂ ਤਾਂ ਫਿਰ ਤੂੰ ਜੇ ਇਹੀ ਸਮਝਦਾ ਵੀ ਕੋਈ ਜਾਣੇ ਕਵਨ ਈਹਾ ਸੰਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੇ ਤਾਂ ਕੀ ਨਿਰਮਲ ਰੀਤ। ਵੀ ਜੇ ਭਾਈ ਪ੍ਰਭੂ ਪਰਮਾਤਮਾ ਨਾਮ ਜਪੇਗਾ, ਨਾਮ ਬਾਣੀ ਨਾਲ ਜੁੜੇਗਾ, ਤੇਰੇ ਤੇ ਕਿਰਪਾ ਹੋਏਗੀ ਗੁਰੂ ਦੀ, ਤਾਂ ਤੈਨੂੰ ਸੂਝੀ ਆ ਜਾਏਗੀ ਜੀਵਨ ਜੀਣ ਦੀ। ਅਗਲੇ ਬੰਦ ਚ ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮਹਾਰਾਜ ਕਹਿੰਦੇ, ਹੇ ਪੁੱਤਰ, ਤੈਨੂੰ ਮਾਂ ਦੀ ਇਹ ਸੀਸ ਹੈ। ਕਿਹੜੀ ਮਾਂ ਦੀ? ਗੁਰਬਾਣੀ ਮਾਂ ਦੀ ਸੀਸ ਹੈ ਤੈਨੂੰ ਇਹ। ਨਿਮਕ ਨ ਬਿਸਰੋ ਤੁਮ ਕੋ ਹਰ ਹਰ, ਵੀ ਤੈਨੂੰ ਇੱਕ ਅੱਖ ਝਮਕਣ ਦੇ ਅੱਖ ਝਮਕਣ ਨੂੰ ਜਿੰਨਾ ਕੁ ਸਮਾਂ ਲੱਗਦਾ, ਇੰਨਾ ਕੁ ਸਮਾਂ ਵੀ ਪ੍ਰਭੂ ਪਰਮਾਤਮਾ ਨਾ ਤੈਨੂੰ ਭੁੱਲੇ, ਤੈਨੂੰ ਅਸੀਸ ਆ ਗੁਰੂ ਮਾਂ ਦੀ। ਤੈਨੂੰ ਪਰਮਾਤਮਾ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਨਾ ਭੁੱਲੇ, ਤੂੰ ਸਦਾ ਜਗਤ ਦੇ ਮਾਲਕ ਪ੍ਰਭੂ ਦਾ ਨਾਮ ਜਪਦਾ ਰਹੋ। ਇਹ ਅਸੀਸ ਦੇਤੀ ਤੈਨੂੰ, ਉਪਦੇਸ਼ ਦੇਤਾ ਮਹਾਰਾਜ ਨੇ ਵੀ ਭਾਈ ਪ੍ਰਮਾਤਮਾ ਦੇ ਨਾਮ ਨੂੰ ਸਦਾ ਯਾਦ ਰੱਖ।
ਤੇ ਜੇ ਤੂੰ ਇਹੀ ਸਮਝਦਾ ਵੀ ਮਾਤਾ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਮਹਾਰਾਜ ਕਹਿੰਦੇ ਇਹ ਤਾਂ ਤੈਨੂੰ ਤੇਰੇ ਆ ਮਨੁੱਖੇ ਜਨਮ ਦੇ ਕਰਮ ਦੇ ਮੁਤਾਬਕ ਤੈਨੂੰ ਇਹ ਸੰਜੋਗ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ, ਇਹ ਸੰਜੋਗਾਂ ਨਾਲ ਮਿਲਿਆ ਤੈਨੂੰ ਇਹ ਸਿਸਟਮ। ਪ੍ਰਭੂ ਪਰਮਾਤਮਾ ਦੀ ਕਿਰਪਾ ਹੋਈ, ਤੈਨੂੰ ਮਾਤਾ ਪਿਤਾ ਮਿਲੇ, ਤੇਰਾ ਜਨਮ ਹੋਇਆ ਸੰਸਾਰ ਤੇ, ਤੇ ਅੱਗੇ ਵੱਡਾ ਹੋ ਗਿਆ, ਬਨਤਾ ਮੈਨੇ ਜੀਵਨ ਸਾਥੀ, ਵਿਆਹ ਹੋ ਗਿਆ ਤੇਰਾ, ਆਨੰਦ ਕਾਰਜ ਹੋ ਗਿਆ, ਜੀਵਨ ਸਾਥੀ ਮਿਲਿਆ, ਫਿਰ ਧੀਆਂ ਪੁੱਤਰ ਮਿਲੇ, ਰਿਸ਼ਤੇਦਾਰ ਮਿਲੇ, ਨਵੇਂ ਰਿਸ਼ਤੇਦਾਰ ਜਿਹਨੂੰ ਆਪਾਂ ਕਹਿੰਦੇ ਨਵੀਂ ਰਿਸ਼ਤੇਦਾਰੀ ਆ। ਇਸ਼ਟ ਮੀਤ ਅਰ ਭਾਈ, ਇਸ਼ਟ ਮੈਨੇ ਗੁਰੂ ਕਹਿ ਲਓ, ਗੁਰੂ ਹੀ ਹੁੰਦਾ ਇਸ਼ਟ ਆਪਣਾ, ਤੇ ਅਰ ਭਾਈ ਭੈਣ ਭਰਾ। ਮਹਾਰਾਜ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਜਾਈ ਸੁਹਾਈ ਸਹਾਈ। ਇਹ ਤੈਨੂੰ ਪੂਰਬਲੇ ਕਰਮਾਂ ਦੇ, ਤੇਰੇ ਕਰਮਾਂ ਦਾ ਕਾਰਨ ਤੈਨੂੰ ਇਹ ਸੰਜੋਗ ਮਿਲਿਆ ਹੈ। ਤੇਰੇ ਅੰਤ ਕਿਸੇ ਨੇ ਇਹਨਾਂ ਨੂੰ ਨਹੀਂ ਨਾਲ ਜਾਣਾ, ਕਿਸੇ ਨੇ ਵੀ, ਨਾ ਮਾਤਾ ਪਿਤਾ ਨੇ, ਨਾ ਘਰ ਪਰਿਵਾਰ ਨੇ, ਨਾ ਬੀਵੀ ਬੱਚਿਆਂ ਨੇ, ਨਾ ਤੇਰੇ ਜਿਹਨੂੰ ਤੂੰ ਮਹਾਂਪੁਰਖ ਬਣਾਈ ਫਿਰਦਾ ਉਹਨੇ, ਤੇ ਨਾ ਤੇਰੀਆਂ ਸੁੱਖ ਸਹੂਲਤਾਂ ਨੇ, ਕਿਸੇ ਨੇ ਵੀ ਨਾਲ ਨਹੀਂ ਜਾਣਾ। ਇਹ ਤਾਂ ਤੈਨੂੰ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਸੰਜੋਗ ਬਣਿਆ, ਤੈਨੂੰ ਇਹ ਦਾਤਾਂ ਮਿਲ ਗਈਆਂ, ਤੇ ਇਹ ਤੇਰੇ ਨਾਲ ਅੰਤ ਸਹਾਈ ਨਹੀਂ ਹੋਣਾ। ਅੰਤ ਸਹਾਈ ਤੇਰੇ ਨਾਲ ਪ੍ਰਭੂ ਪਰਮਾਤਮਾ ਦਾ ਨਾਮ ਹੋਣਾ, ਜੇ ਤੂੰ ਮ- ਪਰਮਾਤਮਾ ਦਾ ਨਾਮ ਮਨ ਕਰਕੇ ਜਪੇਂਗਾ ਤਾਂ। ਤੇ ਨਹੀਂ ਤਾਂ ਜਿਹੜੀਆਂ ਫਿਰ ਆ ਮੁਕਤ ਮਾਲ ਕਨਕ ਹਾਲ ਕਨਕ ਲਾਲ ਹੀਰਾ ਸੋਨੇ ਚਾਂਦੀਆਂ ਦੇ ਮਾਣ ਕਰਦਾ ਤੂੰ, ਜ਼ਮੀਨ ਜਾਇਦਾਦਾਂ ਨੇ ਤੇਰੇ ਕੋਲੇ, ਬੈਂਕ ਬੈਲੈਂਸ ਨੇ, ਸੁੱਖ ਸਹੂਲਤਾਂ ਨੇ, ਵੱਡੀਆਂ ਕਾਰਾਂ ਨੇ, ਵੱਡੀਆਂ ਕੋਠੀਆਂ ਨੇ, ਇਹ ਤਾਂ ਮਨੋਰੰਜਨ ਕੀ ਮਾਇਆ। ਮਹਾਰਾਜ ਕਹਿੰਦੇ ਤੇਰੇ ਮਨ ਨੂੰ, ਤੇਰਾ ਮਨੋਰੰਜਨ ਆ ਕਰਨ ਵਾਸਤੇ ਤਾਂ ਪ੍ਰਭੂ ਪਰਮਾਤਮਾ ਨੇ ਦਿੱਤੀਆਂ ਵੀ ਤੇਰਾ ਜਿਹੜਾ ਸਫ਼ਰ ਆ ਸੌਖਾ ਤੈਅ ਹੋ ਜੇ, ਸੁੱਖ ਸਹੂਲਤਾਂ ਤੈਨੂੰ ਦੇ ਦਿੱਤੀਆਂ ਵੀ ਇਹਦੇ ਵਿੱਚ ਤੈਨੂੰ ਪਤਾ ਨਾ ਲੱਗੇ, ਤੂੰ ਪਰਮਾਤਮਾ ਦਾ ਨਾਮ ਜਪਦਾ ਜਪਦਾ ਉਸ ਦਰ ਤੱਕ ਪਹੁੰਚ ਜੇ। ਕਿਉਂਕਿ ਇਹ ਮਨੁੱਖ ਆ ਜਿਹੜਾ ਨਾ ਜੀਵ ਆਤਮਾ ਕੋਈ ਸਫ਼ਰ ਤੈਅ ਕਰ ਰਿਹਾ ਜੀ, ਕਿਸੇ ਪਾਸੇ ਨੂੰ ਜਾ ਰਿਹਾ, ਕਿਸੇ ਮੰਜ਼ਿਲ ਤੇ ਪਹੁੰਚਣਾ ਇਹਨੇ। ਤੇ ਜੇ ਇਹ ਆਹ ਮੋਹ ਮਾਇਆ ਦੇ ਚੱਕਰ ਵਿੱਚ ਫਸਿਆ ਰਿਹਾ, ਫਿਰ ਜਿਵੇਂ ਸਮੁੰਦਰ ਦੀ ਛੱਲ ਨਿਕਲੀ ਬਾਹਰ ਪਾਣੀ ਚੋਂ, ਲਹਿਰ ਉੱਠੀ, ਜਿਹੜਾ ਤਾਂ ਪਾਣੀ ਉਹ ਮੁੜ ਕੇ ਵਾਪਸ ਛੱਲ ਮੁੜਨ ਦੇ ਵਿੱਚ ਹੀ ਸਮੁੰਦਰ 'ਚ ਪੈ ਗਿਆ, ਉਹ ਤਾਂ ਸਮੁੰਦਰ ਦਾ ਹੀ ਰੂਪ ਹੋ ਜਾਏਗਾ। ਜਿਹੜਾ ਭਾਈ ਟੋਇਆਂ ਟਿੱਬਿਆਂ 'ਚ ਜਾ ਕੇ ਖੜ੍ਹ ਗਿਆ, ਉਹ ਸੁੱਕ ਸੜ ਕੇ ਮਰ ਜੂ। ਸੁੰਡ ਚੱਲ ਜਾਂਦੇ ਨੇ ਕਈ, ਪਾਣੀ ਖੜ੍ਹੇ ਪਾਣੀ 'ਚ ਚੱਲਦੇ ਨੇ, ਆ ਦੇਖਦੇ ਹੁੰਦੇ ਆਪਾਂ। ਫੇਰ ਤੇਰਾ ਜੀਵਨ ਇਹੋ ਜਿਹਾ ਹੋਏਗਾ। ਨਹੀਂ ਤਾਂ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਭਾਈ, ਪਰਮਾਤਮਾ ਦੀ ਹੋਂਦ 'ਚੋਂ ਤੇਰੀ ਹੋਂਦ ਹੋਈ ਆ, ਪਰਮਾਤਮਾ ਨੇ ਕੁਦਰਤ 'ਚੋਂ ਤੇਰੀ ਹੋਂਦ ਹੋਈ ਆ। ਜੇ ਤੂੰ ਪਰਮਾਤਮਾ ਦਾ ਨਾਮ ਜਪਦਾ ਰਹੇਗਾ ਤਾਂ ਉਹਦੇ ਵਿੱਚ ਹੀ ਲੀਨ ਹੋ ਜਾਏਗਾ। ਮਹਾਰਾਜ ਨੇ ਦੱਸਿਆ, ਆਪਾਂ ਦੋ ਸ਼ਬਦ ਪੜ੍ਹਦੇ ਹਾਂ ਜੀ, ਇੱਕ ਪਾਵਨ ਪਵਿੱਤਰ ਅੰਗ ਸੱਤ ਸੌ ਤੇ ਸੁਭਾਏਮਾਨ ਆ ਤੇ ਇੱਕ ਚਾਰ ਸੌ ਛਿਆਨਵੇਂ ਤੇ ਸੁਭਾਏਮਾਨ ਆ। ਦੋਨਾਂ ਸ਼ਬਦਾਂ ਦੇ ਵਿੱਚੋਂ ਆਪਾਂ ਪੰਕਤੀਆਂ ਦੇ ਭਾਵ ਅਰਥ ਨੂੰ ਸਮਝ ਰਹੇ ਹਾਂ ਮਹਾਰਾਜ ਦੀ ਕਿਰਪਾ ਨਾਲ। ਇੱਧਰ ਮਹਾਰਾਜ ਨੇ ਦੱਸਤਾ ਵੀ ਸਤਿਗੁਰ ਤੁਮ ਕੋ ਹੋਏ ਦਿਆਲਾ, ਸਤਸੰਗ ਤੇਰੀ ਪ੍ਰੀਤ। ਹੇ ਪੁੱਤਰ, ਗੁਰੂ ਮਹਾਰਾਜ ਕਹਿੰਦੇ, ਹੇ ਪੁੱਤਰ, ਸਤਿਗੁਰੂ ਤੇਰੇ ਉੱਤੇ ਦਇਆਵਾਨ ਰਹੇ, ਗੁਰੂ ਨਾਲ ਤੇਰਾ ਪਿਆਰ ਬਣਿਆ ਰਹੇ, ਤਾਂ ਫੇਰ ਕਾਪੜ ਪ੍ਰੀਤ ਕਾਪੜ ਪਤ ਪਰਮੇਸ਼ਰ ਰਾਖੀ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਜਿਵੇਂ ਕੱਪੜਾ ਮਨੁੱਖ ਦਾ ਪਰਦਾ ਢੱਕਦਾ ਹੈ, ਤਿਵੇਂ ਪਰਮਾਤਮਾ ਤੇਰੀ ਇੱਜ਼ਤ ਰੱਖੇ। ਸਦਾ ਪਰਮਾਤਮਾ ਦੀ ਸਿਫਤ ਸਲਾਹ ਤੇਰੇ ਆਤਮਾ ਦੀ ਖੁਰਾਕ ਬਣੀ ਰਹੇ। ਦੇਖੋ ਗੁਰੂ ਸਾਹਿਬ ਕਿੱਡੀ ਸੀਸ ਦਿੰਦੇ ਨੇ। ਤੇ ਇੱਧਰ ਮਹਾਰਾਜ ਨੇ ਦੱਸਿਆ ਵੀ ਮਨੋਰੰਜਨ ਕੀ ਮਾਇਆ ਤੇਰੀ ਆ, ਜਿਹੜੀਆਂ ਸੁੱਖ ਸਹੂਲਤਾਂ ਤਾਂ ਤੇਰੇ ਮਨ ਨੂੰ ਪਰਚਾਉਣ ਵਾਸਤੇ ਹੀ ਆ। ਇਹਨਾਂ ਵਿੱਚ ਰਹਿੰਦਾ ਰਹਿੰਦਾ ਪਰਮਾਤਮਾ ਦਾ ਨਾਮ ਜਪਦਾ ਰਹਿ। ਐਵੇਂ ਹਾ ਹਾ ਕਰਤ ਬਿਹਾਨੀ ਅਦਬੇ, ਐਵੇਂ ਹਉ ਹਉ ਹੰਕਾਰ ਦੇ ਵਿੱਚ ਹੀ ਨਾ ਆਪਦੀ ਜ਼ਿੰਦਗੀ ਬਤੀਤ ਕਰੀ ਚੱਲ। ਹਾ ਹਾ ਕਰਤ ਬਿਹਾਨੀ ਅਦਬੇ ਤਾਂ ਮੈਂ ਸੰਤੋਖ ਨਾ ਪਾਇਆ, ਤੈਨੂੰ ਸੰਤੋਖ ਨਹੀਂ ਆਉਣਾ ਹਉ ਹਉ ਦੇ ਵਿੱਚ। ਹਉਮੈ ਹੰਕਾਰ ਦੇ ਵਿੱਚ ਤਾਂ ਸੜਦਾ ਬਲਦਾ ਹੀ ਰਹਿੰਦਾ ਮਨੁੱਖ। ਘਰ ਪਰਿਵਾਰ ਵਿੱਚ ਈਰਖਾ, ਨਗਰ ਖੇੜੇ ਵਿੱਚ ਈਰਖਾ, ਵਿਹੜੇ ਵਿੱਚ ਈਰਤਾ ਈਰਖਾ, ਉਹ ਈਰਖਾ ਦਾ ਭਰਿਆ ਜੀਵਨ ਬਸਰ ਕਰੀ ਜਾਂਦਾ ਇਨਸਾਨ। ਨਹੀਂ ਭਾਈ, ਈਰਖਾ ਦਵੈਤ ਛੱਡਣੀ ਆ, ਸਦਾ ਹੱਸਦੇ ਵਸਦੇ ਰਹੀਏ, ਸਾਰਿਆਂ ਦੇ ਨਾਲ ਤੇ ਮੱਦ ਮੁਹੱਬਤ ਰੱਖੀਏ ਬਾਹਰੀ ਧਾਰਨ। ਫੇਰ ਮਹਾਰਾਜ ਕਹਿੰਦੇ ਹਸਤ ਰਥ ਅਸਬ ਪਵਨ ਤੇਜ ਧਨੀ, ਜਿੰਨੀਆਂ ਵੀ ਤੇਰੇ ਕੋਲ ਸੁੱਖ ਸਹੂਲਤਾਂ ਨੇ, ਆਪਾਂ ਪਹਿਲਾਂ ਗੱਲ ਕਰ ਲਈ। ਭੂਮਨ ਚਤਰੰਗਾ ਸੰਗ ਨਾ ਚਾਲਿਓ ਇਨ ਮਹਿ ਕਛੂਏ ਊਠ ਸਧਾਇਓ ਨਾਂਗਾ। ਜਿੰਨਾ ਵੀ ਤੇਰੇ ਕੋਲ ਕੋਈ ਬੈਂਕ ਬੈਲੈਂਸ ਆ, ਕਈਆਂ ਨੂੰ ਬੈਂਕ ਬੈਲੈਂਸ ਦਾ ਨਹੀਂ ਪਤਾ ਕਿੰਨਾ ਨੋਟਾਂ ਦਾ ਢੇਰ ਪਿਆ ਕਿਸ ਲੋਕਾਂ ਕੋਲੇ।
ਇਹ ਨਹੀਂ ਕਹਿੰਦੇ ਮਹਾਰਾਜ ਵੀ ਤੇਰੇ ਕੋਲ ਨਾ ਹੋਵੇ, ਪਰ ਹੱਕ ਸੱਚ ਦੀ ਹੋਵੇ, ਸਹੀ ਤਰੀਕੇ ਨਾਲ ਪੈਸਾ ਕਮਾਇਆ ਹੋਵੇ, ਚੰਗਾ ਤੇਰੇ ਕੋਲ ਸਾਧਨ ਵੀ ਹੋਵੇ, ਸੋਹਣਾ ਘਰ ਵੀ ਹੋਵੇ, ਸੋਹਣੇ ਕੱਪੜੇ ਪਾਉਣ ਨੂੰ ਵੀ ਹੋਣ, ਕੋਈ ਨਹੀਂ, ਮੁਬਾਰਕ ਆ ਜੇ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਤਾਂ। ਜੇ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਇਹ ਸਭ ਕੁਝ ਇਕੱਠਾ ਕਰੀ ਜਾਂਦਾ, ਤੇ ਮਹਾਰਾਜ ਨੇ ਇੱਥੇ ਦੱਸਿਆ ਵੀ ਤੇਰੇ ਨਾਲ ਕੁਛ ਕੁਛ ਵੀ ਨਹੀਂ ਜਾਣਾ, ਇੱਥੋਂ ਨੰਗੇ ਨਹੀਂ ਜਾਣਾ ਸੰਸਾਰ ਤੋਂ। ਐਵੇਂ ਜਮ੍ਹਾਂਖੋਰੀਆਂ ਦੇ ਚੱਕਰ ਵਿੱਚ ਪੈ ਕੇ ਦੂਜਿਆਂ ਦਾ ਹੱਕ ਮਾਰ ਮਾਰ ਕੇ ਆਪਣੇ ਅਕਾਊਂਟ ਨਾ ਭਰ। ਆ ਦੇਖਦੇ ਨਾ ਮੀਡੀਆ ਤੇ ਆਉਂਦੀਆਂ ਖਬਰਾਂ, ਜਦੋਂ ਪਰਦਾ ਫਾਸ਼ ਹੁੰਦਾ, ਕਾਨੂੰਨ ਦਾ ਸ਼ਿਕੰਜਾ ਕੱਸਿਆ ਜਾਂਦਾ, ਫਿਰ ਉਦੋਂ ਸਭ ਕੁਛ ਬਾਹਰ ਆਉਂਦਾ। ਇਸੇ ਤਰ੍ਹਾਂ ਹੀ ਭਾਈ ਜਦੋਂ ਕੁਦਰਤ ਦੇ ਕਾਨੂੰਨ ਦੀ ਤੇਰੇ ਤੇ ਚੱਕੀ ਚੱਲੀ, ਤੇ ਉਦੋਂ ਤੇਰੀ ਕੋਈ ਨਹੀਂ ਅਪੀਲ, ਨਾ ਦਲੀਲ ਤੇ ਨਾ ਕੋਈ ਸਿਫਾਰਸ਼ ਤੇ ਨਾ ਕੋਈ ਰਿਸ਼ਵਤ, ਕੁਛ ਨਹੀਂ ਚੱਲਣਾ। ਉੱਥੇ ਤਾਂ ਫਿਰ ਕਹਿੰਦੇ ਹੁੰਦੇ ਆ, ਆਮ ਕਹਾਵਤ ਆ ਇਹ ਵੀ ਕਾਨੂੰਨ ਦੀ ਚੱਕੀ ਚੱਲਦੀ ਤਾਂ ਹੌਲੀ ਆ, ਪਰ ਪੀਂਹਦੀ ਬੜਾ ਬਰੀਕ ਆ, ਮਲੀਆ ਮੇਟ ਕਰ ਦਿੰਦੀ ਆ ਫਿਰ ਸਭ ਕੁਛ। ਸੋ ਮਹਾਰਾਜ ਨੇ ਦੱਸਿਆ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤ। ਮਹਾਰਾਜ ਕਹਿੰਦੇ ਹੇ ਪੁੱਤਰ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਸਦਾ ਪੀਂਦਾ ਰਹੋ, ਸਦਾ ਲਈ ਤੇਰਾ ਉੱਚਾ ਆਤਮਿਕ ਜੀਵਨ ਬਣਿਆ ਰਹੇ। ਹੇ ਪੁੱਤਰ, ਪਰਮਾਤਮਾ ਦਾ ਸਿਮਰਨ ਕੀਤਿਆਂ ਅਮੁੱਕ ਆਨੰਦ ਬਣਿਆ ਰਹਿੰਦਾ ਹੈ। ਅਮੁੱਕ ਦਾ ਮਤਲਬ ਵੀ ਮੁੱਕਣ ਵਾਲੀ ਚੀਜ਼ ਨਹੀਂ, ਉਹ ਜ਼ਿੰਦਗੀ ਦੇ ਵਿੱਚ ਸਦਾ ਹੀ ਆਨੰਦ ਬਣਿਆ ਰਹਿੰਦਾ, ਗੁਰੂ ਮਹਾਰਾਜ ਕਹਿੰਦੇ ਨੇ। ਇੱਧਰ ਆਖਰੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਪਾਵਨ ਪਵਿੱਤਰ ਅੰਗ ਸੱਤ ਸੌ ਤੇ ਜਿਹੜੀ ਸੁਭਾਏਮਾਨ ਸ਼ਬਦ ਆਪਾਂ ਪੜ੍ਹਿਆ, ਮਹਾਰਾਜ ਕਹਿੰਦੇ ਹਰ ਕੇ ਸੰਤ ਪਿਰ ਪ੍ਰੀਤਮ ਪ੍ਰਭ ਕੇ, ਤਾਂ ਕੇ ਹਰ ਹਰ ਗਾਈਏ। ਹੇ ਗੁਰੂ ਦੇ ਪਿਆਰਿਓ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹਿ, ਗੁਣ ਗਾਉਣੇ ਚਾਹੀਦੇ ਨੇ। ਜਦੋਂ ਤੂੰ ਗੁਣ ਗਾਏਗਾ ਫੇਰ ਕੀ ਹੋਏਗਾ? ਨਾਨਕ ਈਹਾ ਸੁਖ ਆਗੇ ਮੁਖ ਊਜਲ। ਗੁਰੂ ਮਹਾਰਾਜ ਨੇ ਗਰੰਟੀ ਲੈ ਲਈ ਜੀ ਆਪਦਾ ਨਾਮ ਲਿਖ ਕੇ ਸਾਈਨ ਕਰਕੇ। ਨਾਨਕ ਗੁਰੂ ਮਹਾਰਾਜ ਕਹਿੰਦੇ ਵੀ ਗਰੰਟੀ ਆ, ਫੇਰ ਤੈਨੂੰ ਈਹਾ ਸੁੱਖ, ਇੱਥੇ ਸੁੱਖ, ਆਗੇ ਮੁਖ ਊਜਲ, ਅੱਗੇ ਤੇਰਾ ਮੁਖ ਉਜਲਾ ਹੋਏਗਾ ਬੇਦਾਗ। ਸੰਗ ਸੰਤਨ ਕੇ ਪਾਈਏ, ਇਹ ਦਾਤ ਮਿਲਦੀ ਆ ਗੁਰੂ ਸਾਧੂ ਦੀ ਸੰਗਤ ਕਰਕੇ। ਹੁਣ ਇੱਥੇ ਜਿਹੜਾ ਆਪਣੇ ਏਰੀਏ 'ਚ ਚੱਲਦਾ ਪਖੰਡ ਵੀ ਜੰਡ ਨੂੰ ਤੇਲ ਪਾ ਲਿਆ, ਕਬਰ ਨੂੰ ਚਾਦਰਾਂ ਚੜ੍ਹਾਤੀਆਂ, ਨਿਆਜ਼ਾਂ ਬਣਾ ਬਣਾ ਕੇ ਚੜ੍ਹਾਤੀਆਂ, ਮਟੀਆਂ ਤੇ ਲੱਸੀਆਂ ਪਾਤੀਆਂ, ਮਿੱਟੀਆਂ ਕੱਢ ਲਈਆਂ, ਇਹ ਸਭ ਮਹਾਰਾਜ ਕਹਿੰਦੇ ਝੂਠ ਆ, ਕੁਛ ਵੀ ਨਹੀਂ ਇਹਦੇ ਨਾਲ ਸਬਰਨਾ। ਸਬਰਨਾ ਤਾਂ ਸਿਰਫ ਸੰਗ ਸੰਤਨ ਕੇ ਪਾਈਏ, ਗੁਰੂ ਸਾਧੂ ਦੀ ਸੰਗਤ ਕਰਿਆ ਇਹ ਦਾਤਾਂ ਮਿਲਣੀਆਂ ਭਾਈ।
ਤੇ ਇੱਧਰ ਮਹਾਰਾਜ ਦੱਸਦੇ ਨੇ, ਰੰਗ ਤਮਾਸ਼ਾ ਪੂਰਨ ਆਸਾ, ਕਬੇ ਨਾ ਵਿਆਪੇ ਚਿੰਤਾ। ਮਹਾਰਾਜ ਕਹਿੰਦੇ ਆਤਮਿਕ ਖੁਸ਼ੀਆਂ ਪ੍ਰਾਪਤ ਰਹਿੰਦੀਆਂ ਹਨ, ਸਭ ਆਸਾਂ ਪੂਰੀਆਂ ਹੋਈਆਂ ਰਹਿੰਦੀਆਂ ਹਨ। ਕਦੋਂ? ਚਿੰਤਾ ਕਦੇ ਆਪਣਾ ਜ਼ੋਰ ਨਹੀਂ ਪਾ ਸਕਦੀ। ਕਦੋਂ? ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਿਹਾ। ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਨਾ ਕੋਈ ਪੂਜਾ ਹੁੰਦੀ ਆ ਭਾਈ, ਤੇ ਨਾ ਕਿਤੋਂ ਸੁੱਖ ਮਿਲਦੇ ਆ। ਆ ਮੈਨੂੰ ਨਿਮਾਣੇ ਜਿਹੇ ਸਿੱਖੜੇ ਨੂੰ ਤਾਂ ਲੱਗ ਗਈ ਸਮਝ, ਗੁਰੂ ਦੀ ਕਿਰਪਾ ਸਦਕਾ ਅੱਠ ਨੌ ਵਿੱਚ ਇੱਧਰ ਬਾਣੀ ਨਾਲ ਜੁੜੇ ਆ, ਨੌ ਦੇ ਦੋ ਹਜ਼ਾਰ ਨੌ ਦੇ, ਤੇ ਸਤਿਗੁਰੂ ਨੇ ਹੌਲੀ ਹੌਲੀ ਕਿਰਪਾ ਕਰਕੇ ਸਾਰਾ ਕੁਛ ਹੀ ਸਮਝਾਤਾ ਵੀ ਇਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੈਨੂੰ ਸੁੱਖ ਸਹੂਲਤਾਂ ਨਹੀਂ ਮਿਲੀਆਂ ਮਿਲਣੀਆਂ, ਤੇ ਨਾਮ ਬਾਣੀ ਤੋਂ ਬਿਨਾਂ ਤੈਨੂੰ ਸੂਝੀ ਨਹੀਂ ਆਉਣੀ। ਗੁਰਬਾਣੀ ਤੋਂ ਬਿਨਾਂ। ਨਾਮ ਬਾਣੀ ਨਾਲ ਜੁੜੀਏ ਭਾਈ, ਗੁਰਬਾਣੀ ਨਾਲ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਭਵਰ ਤੁਮਾ ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨ ਹੋ ਹੋ ਕੌਲਾ। ਕੌਲਾ ਦਾ ਮਤਲਬ ਕੌਲ ਦਾ ਫੁੱਲ। ਭਵਰਾ ਮਨ, ਭਵਰਾ ਮਨ ਕਹਿੰਦੇ ਤੇਰਾ ਮਨ ਹੋਣਾ ਚਾਹੀਦਾ ਭੌਰਾ। ਹੇ ਪੁੱਤਰ, ਤੇਰਾ ਇਹ ਮਨ ਭੌਰਾ ਬਣਿਆ ਰਹੇ, ਪਰਮਾਤਮਾ ਦੇ ਚਰਨ ਤੇਰੇ ਮਨ ਭੌਰੇ ਵਾਸਤੇ ਕੌਲ ਫੁੱਲ ਬਣੇ ਰਹਿਣ। ਕਹਿਣ ਦਾ ਭਾਵ ਆ ਵੀ ਤੂੰ ਭਾਈ ਗੁਰਬਾਣੀ ਦਾ ਆਨੰਦ ਲੈ, ਗੁਰਬਾਣੀ ਪੜ੍ਹ ਤੇ ਸੁਣ, ਪ੍ਰਭੂ ਪਰਮਾਤਮਾ ਦਾ ਨਾਮ ਜਪ। ਇਹ ਤੇਰੇ ਵਾਸਤੇ ਕਮਲ ਦੇ ਫੁੱਲ ਨੇ ਗੁਰਬਾਣੀ, ਪ੍ਰਭੂ ਪਰਮਾਤਮਾ ਦਾ ਨਾਮ, ਤੇ ਤੂੰ ਭੌਰਾ ਬਣ ਕੇ ਇਹਦਾ ਆਨੰਦ ਰਸ ਚੂਸ ਲੈ ਸੱਜਣਾ। ਐਵੇਂ ਨਾ ਗੰਦਗੀ 'ਚ ਠੁੰਗੇ ਮਾਰਦਾ ਫਿਰ, ਐਵੇਂ ਨਾ ਇੱਧਰ ਉੱਧਰ ਆਪਣੇ ਮਨ ਦੀ ਆਸ਼ਾ ਰੱਖ ਕੇ ਆਪਣਾ ਜੀਵਨ ਅਜਾਈਂ ਨਾ ਗੁਆ। ਮਹਾਰਾਜ ਕਹਿੰਦੇ ਨੇ, ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤਰਕ ਮੌਲਾ। ਵਾਹ, ਮਹਾਰਾਜ ਕਹਿੰਦੇ ਹੇ ਨਾਨਕ, ਆਖ ਪ੍ਰਮਾਤਮਾ ਦਾ ਸੇਵਕ ਉਹਨਾਂ ਚਰਨਾਂ ਨਾਲ ਇਉਂ ਲਪਟਿਆ ਰਹਿੰਦਾ ਹੈ ਜਿਵੇਂ ਪਪੀਹਾ ਵਰਖਾ ਦੀ ਬੂੰਦ ਪੀ ਕੇ ਖਿੜਦਾ ਹੈ। ਇੱਕ ਪਪੀਹਾ ਨਿੱਕੀ ਜਿਹੀ ਚਿੜੀ ਆ ਜੀ, ਉਹ ਜਿੰਨੇ ਮਰਜ਼ੀ ਸਰੋਵਰ ਭਰੇ ਰਹਿਣ ਪਾਣੀ ਦੇ, ਪਾਣੀ ਦੀ ਘਾਟ ਨਹੀਂ ਹੈ, ਜਿੱਥੋਂ ਮਰਜ਼ੀ ਪੀ ਲਵੇ, ਪਰ ਉਹ ਤ੍ਰਿਪਤ ਉਦੋਂ ਹੀ ਹੁੰਦਾ ਜਦੋਂ ਉਹਦੇ ਸੁੰਤੀ ਬੂੰਦ ਪੈਂਦੀ ਆ ਮੁੱਖ ਵਿੱਚ।
ਉਦੋਂ ਤ੍ਰਿਪਤ ਹੁੰਦਾ ਉਹ। ਮਹਾਰਾਜ ਕਹਿੰਦੇ ਲੈ ਤੈਨੂੰ ਪਪੀਹੇ ਦੀ ਧਾਰਨਾ ਦੇ ਦਿੱਤੀ ਵੀ ਪਪੀਹਾ ਇੱਕ ਸੁਆਂਤੀ ਬੂੰਦ ਨਾਲ ਤ੍ਰਿਪਤ ਹੁੰਦਾ, ਉਹਦੀ ਭਾਲ ਕਰਦਾ, ਉਹਦੀ ਰੱਟ ਲਾਈ ਰੱਖਦਾ, ਪੀ ਪੀ ਦੀ ਰੱਟ ਲਾਈ ਰੱਖਦਾ ਪਪੀਹਾ। ਉਹ ਆਪਾਂ ਆਮ ਹੀ ਦੇਖਦੇ ਹਾਂ ਹੁਣ ਵੀ ਹੁੰਦਾ ਵੀ ਪਪੀਹਾ ਬੋਲਦਾ ਹੁੰਦਾ, ਪੀ ਪੀ ਕਰਦਾ। ਉਹ ਜਦੋਂ ਬਾਰਿਸ਼ ਹੁੰਦੀ ਆ ਫਿਰ ਸੁਆਂਤੀ ਬੂੰਦ ਪੈਂਦੀ ਆ ਉਹਦੇ ਮੁੱਖ ਵਿੱਚ ਤੇ ਫੇਰ ਉਹ ਚੁੱਪ ਹੁੰਦਾ। ਮਨੁੱਖ ਤੂੰ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਮ ਦੀ ਰੱਟ ਲਾਈ ਰੱਖ, ਤੈਨੂੰ ਵੀ ਉਹ ਸੁਆਂਤੀ ਬੂੰਦ ਦਾ ਆਨੰਦ ਮਿਲੇਗਾ ਤੇ ਤ੍ਰਿਪਤ ਹੋ ਜਾਏਗਾ ਮਨ, ਤੇ ਇੱਥੋਂ ਵਾਲਾ ਤੇਰਾ ਜਨਮ ਸਵਰ ਜਾਏਗਾ ਤੇ ਅੱਗੇ ਜਿੱਥੇ ਆ ਜੀਵ ਆਤਮਾ ਨੇ ਜਾਣਾ ਉਹ ਵੀ ਤੇਰਾ ਸਵਰ ਜਾਏਗਾ। ਨਹੀਂ ਤਾਂ ਜੀਵ ਆਤਮਾ ਭਟਕਣਾ 'ਚ ਪਈ ਰਹਿੰਦੀ ਆ ਜੀ, ਟੇਢੀਆਂ ਮੇਢੀਆਂ ਜੂਨਾਂ 'ਚ। ਹੁਣ ਇੱਥੇ ਮਹਾਰਾਜ ਨੇ ਦੱਸਿਆ, ਨਾਨਕ ਦਾਸ ਉਨ ਸੰਗ ਲਪਟਾਇਓ ਜਿਉ ਬੂੰਦੇ ਚਾਤਰਕ ਮੌਲਾ। ਤੂੰ ਵੀ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਦੀ ਰੱਟ ਲਾ, ਉਹਨੂੰ ਯਾਦ ਕਰ, ਤੇ ਸੁੱਖ ਸਹੂਲਤਾਂ ਤਾਂ ਤੈਨੂੰ ਦਿੱਤੀਆਂ ਹੀ ਨੇ। ਉਹ ਤਾਂ ਤੇਰੇ ਕੋਲੇ ਸੋਹਣੇ ਕੱਪੜੇ ਵੀ ਪਾਉਣ ਨੂੰ ਹੈਗੇ ਨੇ, ਖਾਣ ਪੀਣ ਨੂੰ ਰਾਸ਼ਨ ਵੀ ਹੈਗਾ, ਰਹਿਣ ਬਹਿਣ ਨੂੰ ਘਰ ਵੀ ਹੈਗਾ, ਸਭ ਕੁਛ ਹੈਗਾ। ਬਸ ਇਹ ਹੋਰ ਦੱਬ ਕੇ ਮਿਹਨਤ ਕਰ, ਉਦੋਂ ਚੰਗੇ ਬਣਾ ਲਾ, ਮਨ ਭਾਉਂਦੇ ਬਣਾ ਲਾ, ਮਿਹਨਤ ਕਰ, ਪਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਮਿਹਨਤ ਕਰ, ਸੱਚੀ ਸੁੱਚੀ ਕਿਰਤ ਕਮਾਈ ਨਾਲ ਤੇਰਾ ਘਰ-ਬਾਰ ਬਣਿਆ ਹੋਵੇ। ਹੇਰ ਫੇਰ ਬੇਈਮਾਨੀ ਨਾਲ ਨਹੀਂ ਕੁਛ ਵੀ ਬਣਦਾ। ਅਗਲੇ ਸ਼ਬਦ 'ਚ ਮਹਾਰਾਜ ਨੇ ਦੱਸਿਆ, ਗੂਜਰੀ ਮਹੱਲਾ ਪੰਜਵਾਂ, ਮਤਾ ਕਰੇ ਪਛਮ ਕੇ ਤਾਈ ਪੂਰਬ ਹੀ ਲੈ ਜਾਤ। ਮੁਸਲਮਾਨ ਵੀਰ ਨਾ ਮੁਸਲਮਾਨ ਵੀਰ ਪੱਛਮ ਵੱਲ ਨੂੰ ਸੀਸ ਝੁਕਾਉਂਦੇ ਨੇ, ਉਧਰ ਨੂੰ ਮੂੰਹ ਕਰਕੇ ਨਮਾਜ਼ ਨਮਾਜ਼ ਕਰਦੇ ਨੇ, ਨਮਾਜ਼ ਪੜ੍ਹਦੇ ਨੇ, ਵੀ ਉਹ ਇਹ ਸਮਝਦੇ ਆ ਵੀ ਪੱਛਮ ਵੱਲੀ ਅੱਲਾ ਹੈ। ਹੁਣ ਇੱਥੇ ਸਿੱਖਿਆ ਆਪਾਂ ਨੂੰ ਸਾਰਿਆਂ ਨੂੰ ਦਿੱਤੀ ਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ, ਮਤਾ ਕਰੇ ਪਛਮ ਕੇ ਤਾਈ ਪੂਰਬ ਵੀ ਲੈ ਜਾਤ। ਮਹਾਰਾਜ ਕਹਿੰਦੇ ਮਨੁੱਖ ਪੱਛਮ ਵੱਲ ਜਾਣ ਦੀ ਸਲਾਹ ਬਣਾਉਂਦਾ ਹੈ, ਪਰਮਾਤਮਾ ਉਸ ਨੂੰ ਚੜ੍ਹਦੇ ਪਾਸੇ ਵੀ ਲੈ ਤੁਰਦਾ ਹੈ, ਪਰਮਾਤਮਾ ਉਸ ਨੂੰ ਚੜ੍ਹਦੇ ਪਾਸੇ ਲੈ ਤੁਰਦਾ ਹੈ। ਕੀ ਖਿਨ ਮੈਂ ਥਾਪ ਉਥਾਪਣ ਹਾਰਾ ਆਪਨ ਹਾਥ ਮਤਾਤ। ਪਰਮਾਤਮਾ ਇੱਕ ਖਿੰਨ ਵਿੱਚ ਪੈਦਾ ਕਰਕੇ ਨਾਸ ਕਰਨ ਦੀ ਤਾਕਤ ਰੱਖਣ ਵਾਲਾ ਹੈ। ਹਰੇਕ ਫੈਸਲਾ ਉਸ ਦੇ ਆਪਣੇ ਹੱਥ ਵਿੱਚ ਰੱਖਿਆ ਹੁੰਦਾ ਹੈ ਪਰਮਾਤਮਾ ਦੇ। ਮਨੁੱਖ ਚਾਹੇ ਕਰਦਾ ਫਿਰੇ ਕੋਈ ਵੀ ਮੈਂ ਆਹ ਕਰ ਲਿਆ, ਮੈਂ ਉਹ ਕਰ ਲਿਆ, ਨਹੀਂ ਤੂੰ ਕੁਛ ਨਹੀਂ ਕਰਿਆ ਭਾਈ। ਗੁਰਬਾਣੀ ਇਹੀ ਕਹਿੰਦੀ ਆ ਵੀ ਜਦੋਂ ਤੂੰ ਨਾਮ ਬਾਣੀ ਨਾਲ ਜੁੜਿਆ ਤੈਨੂੰ ਸੋਝੀ ਆ ਜਾਊ ਵੀ ਪਰਮਾਤਮਾ ਹੀ ਸਭ ਕੁਛ ਕਰਦਾ। ਹੁਣ ਜੇ ਆਪਾਂ ਗੁਰੂਦੁਆਰੇ ਬੈਠੇ ਹਾਂ, ਚੌਂਕੜਾ ਲਾਈ ਗੁਰੂ ਦੀ ਗੱਲ ਸੁਣਦੇ ਹਾਂ, ਤਾਂ ਇਹ ਵੀ ਪਰਮਾਤਮਾ ਦੀ ਕਿਰਪਾ, ਉਹਨੇ ਆਹ ਤਾਕਤ ਦਿੱਤੀ ਆ ਤਾਂ ਬੈਠੇ ਹਾਂ। ਜੇ ਆਪਣੀ ਪਾਵਰ ਖਿੱਚ ਲਵੇ ਫਿਰ ਤਾਂ ਚੌਂ ਤੋਂ ਵੀ ਨਹੀਂ ਚੱਕਿਆ ਜਾਂਦਾ, ਛੇ ਜਾਣੇ ਲੱਗਦੇ ਆ ਹੁਣ ਤਾਂ, ਜੇ ਆਪਾਂ ਬਾਹਰੀ ਧਾਰਨਾ ਲਈਏ ਤਾਂ। ਖਨੀ ਤਾਂ ਮਨੁੱਖਾਂ 'ਚ ਭਾਈ ਇੰਨੀ ਤਾਕਤ ਹੈ ਨਹੀਂ ਉਹਨਾਂ ਨੂੰ ਚੱਕਣ ਦੀ, ਤੇ ਖਨੀ ਉਹ ਮਿੱਟੀ ਇੰਨੀ ਭਾਰੀ ਹੋ ਜਾਂਦੀ ਆ, ਛੇ ਛੇ ਜਾਣੇ ਲੱਗਦੇ ਆ ਅਰਥੀ ਨੂੰ। ਇੱਥੇ ਪ੍ਰਭੂ ਪਰਮਾਤਮਾ ਨੂੰ ਯਾਦ ਕਰ ਵੀ ਉਹਦੀ ਕਿਰਪਾ ਨਾਲ ਤੂੰ ਚੱਲਦਾ ਫਿਰਦਾ, ਕਿਸੇ ਦੀ ਹੋਰ ਪਾਵਰ ਨਹੀਂ ਹੈ ਵੀ ਸਰੀਰ ਨੂੰ ਤੰਦਰੁਸਤ ਰੱਖ ਲਵੇ ਤੇ ਜਾਂ ਕੋਈ ਆਕਸੀਜਨ ਜਾਂ ਟੈਂਪਰੇਚਰ ਆ ਜਿਹੜਾ ਆਪਣੇ ਬੁਖਾਰ ਜਿਹਨੂੰ ਕਹਿੰਦੇ ਆ ਵੀ ਟੈਂਪਰੇਚਰ ਅਠਾਨਵੇਂ ਨੜਿਨਵੇਂ ਹੁੰਦਾ, ਜੇ ਤੂੰ ਡਾਊਨ ਹੋ ਜੇ ਤਾਂ ਤਾਂ ਵੀ ਸਰੀਰ ਡਿੱਗ ਪੈਂਦਾ ਮੰਜੇ 'ਤੇ, ਤੇ ਤੂੰ ਵੱਧ ਜੇ ਤਾਂ ਤਾਂ ਵੀ ਪੈ ਜਾਂਦਾ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰ ਜਿਹੜਾ ਬੈਲੈਂਸ ਬਣਾ ਕੇ ਰੱਖਦਾ ਆ ਸਰੀਰ ਦੇ ਅੰਦਰ ਹਵਾ, ਪਾਣੀ, ਟੈਂਪਰੇਚਰ, ਤਪਸ, ਕਿੰਨਾ ਕੁਛ ਪਰਮਾਤਮਾ ਨੇ ਸੈੱਟ ਕੀਤਾ ਇਹਨੂੰ ਇਹਨੂੰ ਰੱਖਣ ਠੀਕ ਰੱਖਣ ਵਾਸਤੇ। ਖੂਨ, ਮਿੱਝ, ਹੱਡੀਆਂ ਤੇ ਆਹ ਚੰਮ ਦੇ ਵਿੱਚ ਲਪੇਟਿਆ ਹੋਇਆ ਇਹ ਸਭ ਕੁਛ। ਇਹ ਗੁਰਬਾਣੀ ਆਏਗੀ ਪੰਕਤੀ ਅੱਗੇ। ਹਾੜ ਨਾ ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਆ ਜਿਹੜਾ ਬੋਲ ਰਿਹਾ ਪੰਖੀ, ਇਹ ਵਿਚਾਰਾ ਇਹਦੇ ਵਿੱਚ ਵੱਸਦਾ ਹੈ। ਤੇ ਜਦੋਂ ਇਸ ਪੰਛੀ ਨੇ ਇਹਦਾ ਸਾਥ ਛੱਡਤਾ, ਸਰੀਰ ਨੂੰ ਤਾਂ ਕਿਸੇ ਨੇ ਮਿੱਟੀ 'ਚ ਦੱਬ ਦੇਣਾ ਤੇ ਕਿਸੇ ਨੇ ਚਿਖਾ 'ਤੇ ਚੜ੍ਹਾ ਦੇਣਾ, ਕਿ ਪਾਣੀ 'ਚ ਸੁੱਟ ਦਿੰਦੇ ਨੇ। ਇਹ ਮਿੱਟੀ ਵੀ ਕਿਸੇ ਕੰਮ ਨਹੀਂ ਤੇ ਆ ਜੀਵ ਆਤਮਾ ਵੀ ਜੇ ਪ੍ਰਮਾਤਮਾ ਦਾ ਤੂੰ ਨਾਮ ਨਾ ਜਪਿਆ ਮਨੁੱਖ, ਮਹਾਰਾਜ ਕਹਿੰਦੇ ਨੇ ਵੀ ਭਟਕਦਾ ਫਿਰੇਗਾ। ਪਹਿਲਾਂ ਵੀ ਭਟਕਣਾ ਚੋਂ ਆਇਆ, ਕੀਟ ਪਤੰਗੇ ਸੱਪ ਸਿੰਹ ਬਣਦਾ ਆਇਆ, ਤੇ ਅਗਲਾ ਜਨਮ ਵੀ ਫਿਰ ਇਹੋ ਜਿਹਾ ਹੀ ਮਿਲੇਗਾ। ਪਰਮਾਤਮਾ ਦਾ ਨਾਮ ਜਪ ਲਾ, ਤੈਨੂੰ ਮੌਕਾ ਮਿਲਿਆ ਹੋਇਆ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਮਹਾਰਾਜ ਨੇ ਲਿਖਿਆ ਗੁਰਬਾਣੀ 'ਚ ਵੀ ਇਹ ਦੁਰਲੱਭ ਦੇਹ ਆ ਮਨੁੱਖਾ ਜਨਮ ਸਰੀਰ ਕਰਕੇ, ਇਸਤਰੀ ਆ ਚਾਹੇ ਪੁਰਸ਼ ਆ, ਵੀ ਬਹੁਤ ਅਤੀ ਸੁੰਦਰ ਜੀਵਨ ਹੈ ਇਹ। ਪਰ ਕਰਨਾ ਕੀ ਆ? ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਪਰ ਇਹ ਮਨੁੱਖੇ ਜਨਮ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਉਸ ਗੋਬਿੰਦ ਨੂੰ ਮਿਲਣਾ, ਪ੍ਰਭੂ ਪਰਮਾਤਮਾ ਨੂੰ ਨਾਮ ਜਪ ਕੇ ਤੇ ਗੁਰਬਾਣੀ ਦੇ ਸਿਧਾਂਤਾਂ ਤੇ ਚੱਲ ਕੇ, ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰਕੇ। ਨਹੀਂ ਤਾਂ ਫਿਰ ਭਾਈ ਮਨੁੱਖ ਜਿਹੋ ਜਿਹਾ ਸੰਸਾਰ ਤੇ ਆਇਆ ਤੇ ਜਿਹੋ ਜਿਹਾ ਨਾ ਆਇਆ, ਜੇ ਪਸ਼ੂਆਂ ਪੰਛੀਆਂ ਵਾਲਾ ਹੀ ਜੀਵਨ ਆ ਤਾਂ। ਜੇ ਕੋਈ ਕਹੇ ਵੀ ਮੈਂ ਬੱਚੇ ਪੈਦਾ ਕਰ ਲਏ ਤੇ ਬੱਚੇ ਪੈਦਾ ਕਰਕੇ ਉਹਨਾਂ ਨੂੰ ਸਾਂਭ ਸੰਭਾਲ ਚੰਗੀ ਕਰ ਲਈ, ਘਰ-ਬਾਰ ਵੀ ਸੋਹਣੇ ਬਣਾ ਤੇ, ਤਾਂ ਪੰਛੀ ਵੀ ਕੰਮ ਕਰ ਲੈਂਦੇ ਨੇ। ਫਿਰ ਬੱਚੇ ਵੀ ਪੈਦਾ ਕਰ ਲੈਂਦੇ ਤੇ ਆਲ੍ਹਣੇ ਵੀ ਬਣਾ ਕੇ ਦੇ ਦਿੰਦੇ ਨੇ ਤੇ ਪਾਲ ਵੀ ਲੈਂਦੇ ਨੇ। ਫਿਰ ਉਹਨਾਂ ਨਾਲ ਕੋਈ ਵੱਖਰਾ ਜੀਵਨ ਨਹੀਂ ਮਹਾਰਾਜ ਕਹਿੰਦੇ ਤੇਰਾ। ਇਹ ਤਾਂ ਨਾਮ ਤੋਂ ਬਿਨਾਂ ਜਿਹੜਾ ਉਹ ਤਾਂ ਬਾਹਲਾ ਮਾੜਾ ਦੱਸਿਆ ਜੀਵਨ ਮਨੁੱਖ ਦਾ ਗੁਰਬਾਣੀ 'ਚ। ਪਸ਼ੂ ਨੂੰ ਤਾਂ ਫੇਰ ਵੀ ਚੰਗਾ ਕਿਹਾ ਮਹਾਰਾਜ ਨੇ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਮਹਾਰਾਜ ਕਹਿੰਦੇ ਤੇਰੇ ਨਾਲੋਂ ਪਸ਼ੂ ਚੰਗਾ, ਉਹ ਜਿਹੜਾ ਸੁੱਕਾ ਗਿੱਲਾ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਦਿੰਦਾ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਜਿਹੜੇ ਨਾਮ ਤੋਂ ਟੁੱਟੇ ਹੋਏ ਨੇ ਆਦਮੀ, ਉਹਨਾਂ ਦਾ ਜੀਵਨ ਧੁਤਕਾਰਯੋਗ ਆ, ਫਿਟਕਾਰਯੋਗ ਹੈ, ਲਾਹਨਤ ਆ ਉਸ ਜੀਵਨ ਤੇ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਦਾ, ਮਹਾਰਾਜ ਕਹਿੰਦੇ। ਸੋ ਇਸ ਤਰ੍ਹਾਂ ਭਾਈ ਆਪਾਂ ਨਾਮ ਬਾਣੀ ਨਾਲ ਜੁੜੇ ਰਹੀਏ। ਫਿਰ ਖਿਨ ਮੇ ਥਾਪ ਉਥਾਪਣ ਹਾਰਾ ਆਪਨ ਹਾਥ ਮਤਾਂਤ। ਮਹਾਰਾਜ ਕਹਿੰਦੇ ਪਰਮਾਤਮਾ ਇੱਕ ਖਿੰਨ ਵਿੱਚ ਪੈਦਾ ਕਰਕੇ ਨਾਸ ਕਰਨ ਦੀ ਤਾਕਤ ਰੱਖਣ ਵਾਲਾ ਹੈ। ਹਰੇਕ ਫੈਸਲਾ ਉਸ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਤੂੰ ਉਸ ਪ੍ਰਭੂ ਪਰਮਾਤਮਾ ਦੇ ਨਿਯਮ ਮੁਤਾਬਕ ਜੀਵਨ ਜੀ ਰਿਹਾ ਤੇ ਚੱਕੀ ਫਿਰਦਾ ਤੂੰ ਮੈਂ ਮੈਂ। ਮਹਾਰਾਜ ਕਹਿੰਦੇ ਮੈਂ ਕਰ ਲਿਆ, ਮੈਂ ਆਹ ਕਰ ਲਿਆ। ਨਹੀਂ, ਤੂੰ ਕੁਛ ਨਹੀਂ ਕਰਿਆ, ਸਭ ਕੁਛ ਉਹ ਪ੍ਰਭੂ ਪਰਮਾਤਮਾ ਨੇ ਕੀਤਾ। ਹਾਂ, ਤੈਨੂੰ ਕਰਮ ਕਰਨ ਦੀ ਆਜ਼ਾਦੀ ਹੈ, ਤੂੰ ਕਰਮ ਜਿਹੜਾ ਮਰਜ਼ੀ ਕਰ ਲਾ, ਚੰਗਾ ਮਾੜਾ। ਪ੍ਰਭੂ ਪਰਮਾਤਮਾ ਦਾ ਨਾਮ ਜਪ ਲਾ, ਚੰਗਾ ਕੰਮ। ਗੁਰਬਾਣੀ ਪੜ੍ਹ ਲਾ, ਸੁਣ ਲਾ, ਚੰਗਾ ਕੰਮ। ਠੀਕ ਆ ਜੀ। ਲੱਚਰਵਾਦ, ਗੰਦੇ ਗੀਤ ਸੁਣਨੇ, ਮਾੜੀਆਂ ਪਿਕਚਰਾਂ ਦੇਖਣੀਆਂ, ਇਹ ਮਾੜਾ ਕਰਮ। ਇਹ ਆ ਤੈਨੂੰ ਅਧਿਕਾਰ ਆ ਵੀ ਚਾਹੇ ਤੂੰ ਚੰਗਾ ਕਰਮ ਕਰ ਲਾ ਤੇ ਚਾਹੇ ਮਾੜਾ ਕਰ ਲਾ, ਤੇ ਫੈਸਲਾ ਉਸ ਪ੍ਰਭੂ ਪਰਮਾਤਮਾ ਦੀ ਕਚਹਿਰੀ ਵਿੱਚ ਫਿਰ ਹੋਣਾ ਹੀ ਆ ਚੰਗੇ ਮਾੜੇ ਦਾ। ਕਿਸੇ ਦਾ ਦਿਲ ਦੁਖੀ ਕਰਤਾ ਤੂੰ, ਕਿਸੇ ਦਾ ਨੁਕਸਾਨ ਕਰਤਾ, ਉਹਦਾ ਵੀ ਫੈਸਲਾ ਹੋਣਾ। ਤੇ ਜੇ ਤੂੰ ਦੁਨੀਆ ਵਿੱਚ ਭਚਰ ਵਿਚਰਦੇ ਨੇ ਭਲੇ ਦੇ ਕੰਮ ਕਰ ਲਏ, ਉਹਦਾ ਵੀ ਫਲ ਤੈਨੂੰ ਮਿਲ ਜਾਣਾ। ਹੁਣ ਫੈਸਲਾ ਤੇਰੇ ਹੱਥ ਆ ਮਨੁੱਖ, ਤੂੰ ਕੀ ਕਰਨਾ, ਚੰਗਾ ਕਰਨਾ ਕਿ ਮਾੜਾ ਕਰਨਾ। ਇੱਥੇ ਤਾਂ ਜੀ ਰਸ ਜੀ ਸਰੱਸਾ ਕਰ ਲੈਂਦਾ ਮਨੁੱਖ ਮਾੜਾ ਕੰਮ ਕਰਕੇ ਵੀ ਆਹ ਮੈਂ ਕਿਸੇ ਨਾਲ ਹੇਰ ਫੇਰ ਕਰ ਲਈ, ਆਹ ਮੈਂ ਕਿਸੇ ਆਹ ਚੋਰੀ ਕਿਸੇ ਦਾ ਮਾਲ ਚੱਕ ਲਿਆ। ਉਹ ਕੁਛ ਸਮਾਂ ਤਾਂ ਹੁੰਦਾ ਠੀਕ, ਪਰ ਰਹਿੰਦਾ ਠੂਠੇ ਨਾਲ ਕਨਾਲਾ ਹੀ ਆ। ਆਮ ਜਿਹੀ ਗੱਲ ਬੀਬੀਆਂ ਕਹਿੰਦੀਆਂ ਹੁੰਦੀਆਂ, ਮਾਤਾ ਬੈਠੀ ਸਿਆਣੀ, ਇਹ ਕਹਿੰਦੀਆਂ ਹੁੰਦੀਆਂ ਸੀ ਇਹ ਗੱਲ ਵੀ ਠੂਠੇ ਨਾਲ ਕਨਾਲਾ ਹੀ ਰਹਿੰਦਾ। ਨਹੀਂ ਭਾਈ, ਕਿਸੇ ਦਾ ਨੁਕਸਾਨ ਕਰਕੇ, ਕਿਸੇ ਦਾ ਮਾਲ ਚੁਰਾ ਕੇ, ਕਿਸੇ ਨੂੰ ਦੁਖੀ ਕਰਕੇ ਨਹੀਂ ਭਲਾ ਹੋਣਾ ਤੇਰਾ। ਮਹਾਰਾਜ ਨੇ ਕੀ ਕਿਹਾ ਗੁਰਬਾਣੀ 'ਚ? ਪਰ ਕਾ ਬੁਰਾ ਨਾ ਰਾਖੋ ਚੀਤ, ਤਾਂ ਸੁਖ ਪਾਵੇ ਭਾਈ ਮੀਤ। ਮਹਾਰਾਜ ਕਹਿੰਦੇ ਹੇ ਮੇਰੇ ਭਾਈ, ਹੇ ਮੇਰੇ ਮਿੱਤਰ, ਤੈਨੂੰ ਸੁੱਖ ਤਾਂ ਪ੍ਰਾਪਤ ਹੋਏਗਾ ਜੇ ਤੂੰ ਕਿਸੇ ਦਾ ਬੁਰਾ ਚਿੱਤ 'ਚ ਨਾ ਰੱਖੇਗਾ ਤਾਂ। ਤੇ ਜੇ ਤੱਕ ਹੀ ਮਾੜੀ ਆ, ਬੁਰਾ ਹੀ ਸਾਰਾ ਦਿਨ ਬੁਰਾ ਹੀ ਸੋਚਦਾ ਰਹਿਣਾ ਬੰਦੇ ਨੇ, ਬੀਬੀ ਆ ਚਾਹੇ ਭਾਈ ਆ, ਤੇ ਫੇਰ ਉਹ ਤਾਂ ਭਾਈ ਦੁਖੀ ਹੋਈ ਰਹੂ। ਸੌਖਾ ਤਾਂ ਉਹੀ ਹੋਊ ਜਿਹੜਾ ਬੇਫਿਕਰ ਹੋ ਕੇ ਆਪਣਾ ਜੀਵਨ ਬਸਰ ਕਰਦਾ, ਉਸ ਪ੍ਰਭੂ ਪਰਮਾਤਮਾ ਤੇ ਭਰੋਸਾ ਰੱਖਦਾ ਤੇ ਆਪਣੀ ਕਿਰਤ ਕਮਾਈ ਤੇ ਭਰੋਸਾ ਰੱਖਦਾ।
ਉਹਦਾ ਭਾਈ ਭਲਾ ਹੋ ਜਾਏਗਾ। ਮਹਾਰਾਜ ਕਹਿੰਦੇ, ਨਹੀਂ ਤਾਂ ਫਿਰ ਜਿਹੋ ਜਿਹੇ ਆਏ ਆ ਉਹੋ ਜਿਹੇ ਚਲੇ ਜਾਓਗੇ ਸੰਸਾਰ ਤੋਂ। ਹੁਣ ਮੌਕਾ ਮਨੁੱਖੇ ਜਨਮ ਦੀ ਦਾਤ ਮਿਲੀ ਆ। ਸਿਆਣਪ ਕਾਹੂ ਕਾਮ ਨ ਆਤ। ਮਹਾਰਾਜ ਕਹਿੰਦੇ ਤੇਰੀਆਂ ਸਿਆਣਪਾਂ ਕਿਸੇ ਕੰਮ ਨਹੀਂ ਆਉਣੀਆਂ, ਮਨੁੱਖ ਦੀ ਆਪਣੀ ਚਤੁਰਾਈ ਕਿਸੇ ਕੰਮ ਨਹੀਂ ਆਉਂਦੀ। ਜੋ ਅਨਰੂਪੋ ਠਾਕੁਰ ਮੇਰੇ ਹੋਈ ਰਹੀ ਉਹ ਬਾਤ, ਹੋਏ ਰਹੀ ਉਹ ਬਾਤ। ਮਹਾਰਾਜ ਕਹਿੰਦੇ ਜੋ ਗੱਲਾਂ ਮੇਰੇ ਠਾਕੁਰ ਨੇ ਮਿਥੀ ਹੁੰਦੀ ਹੈ, ਜੋ ਗੱਲ ਮੇਰੇ ਠਾਕੁਰ ਨੇ ਮਿਥੀ ਹੁੰਦੀ ਹੈ, ਉਹੀ ਹੋ ਕੇ ਰਹਿੰਦੀ ਹੈ। ਜੋ ਪ੍ਰਭੂ ਪਰਮਾਤਮਾ ਦਾ ਸਿਸਟਮ ਆ ਵੀ ਅੱਜ ਬਾਰਸ ਪੈਣੀ ਆ ਤਾਂ ਪਏਗੀ।